ਸਵਾਗਤ ਹੈ ਕਿਸਾਨ ਵੀਰੋ ਤੁਹਾਡਾ Brar Dairy farm Moga ਤੇ ਜੀ। ਅੱਜ ਦੀ ਵੀਡੀਓ ਪਿੰਡ ਫਤਿਹਗੜ੍ਹ ਕੋਰੋਟਾਣਾ ਜੀ, ਤਹਿਸੀਲ ਤੇ ਜ਼ਿਲ੍ਹਾ ਬਾਈ ਨੂੰ ਪੈਂਦਾ ਜੀ ਮੋਗਾ। ਦੋ ਨਗੀਨੇ ਆ ਅੱਜ, ਭਾ ਬਾਈ ਕਹਿੰਦਾ ਛੋਟੇ ਛੋਟੇ ਹੀ ਰਹਿ ਜਾਣੇ ਆ। ਇੱਕ ਤਾਂ ਗੱਭਣ ਆ ਵੀਰੇ, ਜਿਹੜੀ ਗੱਭਣ ਆ ਮੂੰਹੋਂ ਬੋਲਦਾ ਬੱਚਾ, ਕਹਿਣ ਨੂੰ ਜਿਹੜੇ ਸੀਮਨ ਦਾ ਮਰਜ਼ੀ ਕਹਿ ਦਿੱਗੇ, ਤੇ ਇੱਕ ਸੂਇਆ ਸਵਾਇਆ। ਪਹਿਲਾਂ ਦੱਸ ਦਿੰਨੇ ਆ ਬਾਈ, ਜੇ ਇਹਨਾਂ ਦੀ ਹਾਈਟ ਦੀ ਗੱਲ ਕਰੀਏ ਤਾਂ ਵੀਰੇ ਨਾਰਮਲ ਮੰਨ ਕੇ ਆਇਓ। ਡਿਟੇਲ ਤੁਹਾਨੂੰ ਬਾਈ ਤੋਂ ਲੈ ਕੇ ਦੇਊਂਗਾ, ਤਸੱਲੀ ਪਰਖ ਤੁਸੀਂ ਕਰਨੀ ਆ, ਨੰਬਰ ਸਕਰੀਨ ਤੇ ਚੱਲੂਗਾ। ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਨਾਮ ਤੇ ਐਡਰੈਸ ਦੱਸ ਦਿਓ।
ਨਾਮ ਵੀਰੇ ਜਗਮੋਹਨ ਸਿੰਘ, ਪਿੰਡ ਫਤਿਹਗੜ੍ਹ ਕੋਰੋਟਾਣਾ, ਤਹਿਸੀਲ ਧਰਮਕੋਟ, ਜ਼ਿਲ੍ਹਾ ਮੋਗਾ ਵੀਰੇ।
ਮੋਬਾਈਲ ਨੰਬਰ ਜੀ।
9851743848 ਜੀ।
ਆਹ ਕਿੱਥੋਂ ਲੈ ਕੇ ਆਇਆ ਪਹਿਲਾਂ ਇਹ ਦੱਸ।
ਬਸ ਐਂ ਵੀਰੇ ਘਰਾਂ 'ਚੋਂ ਹੀ ਮਿਲਦੀਆਂ ਬਰਾੜ ਜੀ, ਹੈਂ, ਫਾਰਮਾਂ 'ਚੋਂ ਤਾਂ ਘਰਾਂ 'ਚੋਂ, ਹੋਰ ਆਪਾਂ ਨੂੰ ਕਿੱਥੋਂ ਵੀਰੇ ਮਿਲਣੀ?
ਕਹਿ ਦਈਏ ਬਈ ਫਲਾਨੇ ਸੀਮਨ ਦੀ ਆ ਇਹ।
ਨਹੀਂ ਬਰਾੜ ਜੀ, ਆਪਾਂ ਨੂੰ ਰਿਕਾਰਡ ਇਹਦੇ ਜਿਹੜਾ ਇਹਦੇ ਸੀਮਨ ਲੱਗਾ ਵਾ, ਸੈਕਸਡ ਸੀਮਨ ਲੱਗਾ ਵਾ, ਉਹ ਮੈਨੂੰ ਦੱਸਿਆ ਸੀ।
ਹੂੰ ਹੂੰ
ਹੁਣ ਮੇਰੇ ਵੀ ਦਵੇਂ ਕਹਾਂ, ਮੈਂ ਵੀ ਕਹਿੰਦਾ ਵੀਰੇ ਮੇਰੇ ਕੋਲ ਸਟਰਾ ਪਿਆ, ਮੇਰੇ ਕੋਲੇ ਉਹ ਪਿਆ, ਨਾ ਝੂਠ ਮਾਰਿਆ ਨਾ ਮਾਰਨਾ। ਮੈਨੂੰ ਇਹਦਾ ਨਹੀਂ ਪਤਾ ਵੀ ਇਹ ਕਿਹੜੇ ਟੀਕੇ ਤੇ, ਪਰ ਇੰਨਾ ਮੈਨੂੰ ਜ਼ਰੂਰ ਦੱਸਿਆ ਵਾ ਵੀ ਇਹਦੇ ਸੈਕਸਡ ਸੀਮਨ ਲੱਗਾ ਵੀਰੇ, ਤੇ ਲੱਗਾ ਵੀ ਵੱਛੀ ਵਾਲਾ ਹੀ ਆ।
ਦੰਦ ਚੈੱਕ ਕਰਾਈਆਂ ਜੀ।
ਦੋਂਦੀ ਵੀ ਹਜੇ ਹੋਈ ਨਹੀਂ ਬਰਾੜਾ, ਗੱਲ ਕਹਿਣ ਦੀ ਥੋੜੀ ਆ ਯਾਰ, ਤੈਨੂੰ ਇੰਨਾ ਤਾਂ ਪਤਾ ਵੀਰੇ।
ਹੂੰ
ਵੇਖ ਲੈ ਹਜੇ ਦਾ ਵੇਖ ਲੈ, ਲੈ ਗੱਲ।
ਲਓ ਦੋ ਦੰਦ ਬੱਚਾ।
ਹਾਂ ਬੱਚਾ ਹੈ ਵੀਰੇ, ਖੋਲਾਂ ਬਰਾੜ।
ਮੈਂ ਕਿਹਾ ਖੜ ਜਾ, ਪਹਿਲਾਂ ਦਿਖਾ ਦਈਏ ਆਪਾਂ ਚਾਰੇ ਪਾਸੇ ਤੋਂ।
ਠੀਕ ਆ ਜੀ।
ਇਹੋ ਜਿਹੀ ਵੱਛੀ ਲੈਣ ਉੱਠ ਜਾ ਅੱਗੇ ਖਾਲੀ ਪ੍ਰੋਪਰ ਦੋਂਦੀ ਹੋਵੇ, ਕਿੰਨੇ ਦੀ ਮਿਲੂਗੀ ਖਾਲੀ ਵੱਛੀ?
ਹਾਂਜੀ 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 ਵੀਰੇ, ਆਪਾਂ ਵੱਛੀਆਂ ਵੇਚ ਗਏ ਵੀ, ਆਪਣਾ ਵੱਛੀਆਂ ਦਾ ਕੰਮ ਵੀ ਆ ਬਰਾੜ ਸਾਹਿਬ ਜੀ।
ਹੂੰ
ਚਲੋ ਮਾਣ ਨਹੀਂ ਕਰ ਦਿੰਦੇਗੇ ਪਸ਼ੂ, ਕਈ ਵਾਰੀ ਕੋਈ ਭਾਅ ਨਾ ਵਾਜੇ, ਆਪਾਂ ਭਾਅ ਨਾ ਵਿਕ ਜਾਂਦਾ ਹੁੰਦਾ ਵਾ, ਉਹ ਹਿਸਾਬ ਨਾਲ ਵਿਕ ਜਾਂਦਾ, ਆਪਦਾ ਨਫਾ ਰੱਖ ਕੇ ਆਪਾਂ ਪਸ਼ੂ ਦੇਣਾ ਹੁੰਦਾ ਵਾ।
ਹੂੰ ਹੂੰ ਹੂੰ
ਪਰ ਇਹੋ ਜਿਹੀ ਵੱਛੀ ਦਾ ਹੁਣ ਆਪਾਂ ਨੂੰ ਹਰ ਇੱਕ ਵੀਰ ਭਰਾ ਨੂੰ ਪਤਾ ਹੀ ਵੀ ਇਹੋ ਜਿਹੀ ਵੱਛੀ ਨਾ ਤਾਂ ਮਿਲਦੀ ਛੇਤੀ, ਜੇ ਮਿਲਦੀ ਤਾਂ ਉਹਦਾ ਮੁੱਲ ਪੁੱਠਾ ਹੀ ਹੁੰਦਾ, ਪਰ ਆਪਣਾ ਮੁੱਲ ਪੁੱਠਾ ਨਹੀਂ
ਆਪਾਂ ਚੀਜ਼ ਵੀ ਦੇ ਦੇਣੀ ਆ ਤੇ ਮੁੱਲ ਵੀ ਸਿੱਧਾ
ਯਾਰ। ਮੰਨ ਕੇ ਚੱਲੋ ਵੀ ਕੁਛ ਵੀ ਨਹੀਂ ਇੰਨਾ ਲੈਣਾ ਆਪਾਂ, ਜੇ ਦੇ ਦੇਣੀ ਹੈ ਜਿੰਨੇ ਚ ਦੇ ਦੇਣੀ।
ਜਿੰਨੇ ਚ ਦੇ ਦੇਣੀ ਆ। ਤੋਰ ਦੀ ਵੀਰੇ। ਕੁਆਲਿਟੀ ਹੁਸਨ ਵੀਰੇ ਬਾਹਲਾ ਬੱਚੇ ਤੇ, ਹੱਦੋਂ ਵੱਧ ਹੁਸਨ ਆ, ਜਿੰਨਾ ਕਹਿ ਲਓ ਉਨਾ ਹੀ। ਬਰੀਡ ਦਾ ਵੀਰੇ ਅੰਤ ਕੋਈ ਨਹੀਂ। ਕਹਿਣ ਨੂੰ ਹੁਣ ਜਿਹੜੇ ਸੀਮਨ ਦਾ ਆਪਾਂ ਮਰਜ਼ੀ ਕਹਿ ਦਈਏ, ਪਰ ਕਹਿਣਾ ਨਹੀਂਗਾ, ਕਿਉਂਕਿ ਕੋਈ ਵੀ ਲਿਖਤੀ ਰਿਕਾਰਡ ਨਹੀਂ ਮਿਲਿਆ ਆਪਾਂ ਨੂੰ। ਬਾਈ ਕਹਿੰਦਾ ਕੋਈ ਵੀ ਲਿਖਤੀ ਦੱਸਿਆ ਜ਼ਰੂਰ ਸੀ ਸੈਕਸੜ ਲੱਗਿਆ, ਤੁਸੀਂ ਚਾਹੇ ਉਹ ਵੀ ਨਾ ਮੰਨ ਕੇ ਆਇਓ ਹਨਾ।
ਹਾਂ ਵੀਰੇ, ਬਸ ਹਾਂ ਆਪਾਂ ਨੂੰ ਦੱਸਿਆ ਦੱਸਿਆ ਦੱਸਣਾ ਆਪਾਂ। ਠੀਕ ਆ ਵੀਰੇ, ਠੰਡੀ ਧੀਰੀ ਦਾ ਇੰਨੀ ਆ ਨਾ ਬਰਾੜਾ।
ਉਹ ਵੀ ਚਾਹੇ ਤੁਸੀਂ ਨਾ ਮੰਨ ਕੇ ਆਇਓ।
ਆ ਲੈ ਯਾਰ ਲੈ ਵੀਰੇ, ਹਜੇ ਸ਼ਹਿਦ ਆਉਂਦਾ ਮਾੜਾ ਮਾੜਾ, ਆਪਾਂ ਨੂੰ 10 ਦਿਨਾਂ ਦੀ ਕੱਚੀ ਦੱਸੀ ਆ।
ਕਿੰਨਾ ਸਮਾਂ ਕੱਢਦੀ ਹੈ ਬਾਈ? ਹੂੰ ਹੂੰ
ਦਿਨ ਇਹ ਨਹੀਂ ਪਤਾ ਵੀਰੇ, 2 ਦਿਨ ਪਹਿਲਾਂ ਵੀ ਸੂ ਸਕਦੀ ਆ, ਇਹ 2 ਦਿਨ ਬਾਅਦ ਵੀ ਸੂ ਸਕਦੀ ਆ।
ਹੂੰ ਕੱਲੀ ਥੋੜੀ ਜਿਹੀ ਘੱਟ ਸੇਵਾ ਵਾਲੇ ਘਰੋਂ ਆਈ ਆ।
ਬਸ ਸੇਵਾ ਥੋੜੀ ਜੀ ਕਿਸੇ ਵੀਰ ਭਰਾ ਕੋਲੇ ਚਲੋ ਹਨਾ, ਕਈ ਵਾਰੀ 100 ਅਗਲੇ ਦੀ ਮਜਬੂਰੀ, ਪਸ਼ੂ ਜ਼ਿਆਦੇ ਸੀ ਵੀਰੇ, ਨਹੀਂ ਪਸ਼ੂ ਜ਼ਿਆਦਾ ਪਸ਼ੂਆਂ ਦੇ ਵਿੱਚ ਨਹੀਂ ਵੀਰੇ ਇੰਨੀ ਗੌਰ ਹੁੰਦੀ।
ਹੂੰ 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 ਠੀਕ ਆ।
ਠੀਕ ਆ ਕਿ ਨਹੀਂ ਵੀਰੇ? ਹਾਂਜੀ
ਕਿੰਨੇ ਰੁਪਈਏ ਲੈਣੇ ਆ ਇਹਦੇ?
ਬਰਾੜ ਜੀ, ਜੇ ਤਾਂ ਮੁੱਲ ਕਰਾਉਣਾ, ਮੁੱਲ ਤਾਂ ਇਹਦਾ ਕਰਾ ਲਾ ਤੂੰ 75,000 ਰੁਪਈਆ।
ਹੂੰ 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 ਹੂੰ
ਠੀਕ ਆ ਜੀ। ਜਿਹੜੇ ਲੈਣੇ ਆ, ਠੀਕ ਹੈ ਜੀ, ਮੇਰਾ ਵੀਰ ਹੁਣ ਉਹੀ ਹੱਥ ਜੋੜ ਕੇ, ਪਹਿਲਾਂ ਤਾਂ ਮੇਰੀ ਬੇਨਤੀ ਬਰਾੜ ਸਾਹਿਬ ਉਹ ਆ ਵੀ ਜੋ ਕੁਛ ਇੱਥੇ ਵੇਖ ਲੈਣਾ ਵਾ, ਠੀਕ ਆ, ਇਹਨੂੰ ਮੰਨ ਕੇ ਚੱਲੋ ਜੋ ਕੁਛ ਅੱਖਾਂ ਦੇ ਸਾਹਮਣੇ ਆ, ਭਾਰ ਦੀ ਆਪਣੀ ਗਾਰੰਟੀ ਹੋਊਗੀ, ਥਣ ਦੇ ਵਿੱਚ ਕੋਈ ਨੁਕਸ ਉਹਦੀ ਆਪਣੀ ਗਾਰੰਟੀ ਹੋਊਗੀ, ਜੋ ਕੱਦ ਆ, ਹਾਈਟ ਆ, ਜੋ ਤੂੰ ਦੱਸਤਾ ਉਹੀ ਨਿਕਲਦਾ ਵਾ।
ਹੂੰ ਹੂੰ ਹੂੰ।
ਠੀਕ ਆ ਵੀਰੇ।
ਹਾਈਟ ਤਾਂ ਮੰਨ ਲਓ ਜੇ ਤਾਂ ਤੁਸੀਂ ਦੋ ਦੰਦ ਦੇ ਹਿਸਾਬ ਨਾਲ ਲਾਓ ਤਾਂ ਠੀਕ ਆ, ਜੇ ਤੁਸੀਂ ਗਾਈਆਂ ਦੇ ਹਿਸਾਬ ਨਾਲ ਲਾਉਣੀ ਚਾਹੇ ਛੋਟੀ ਮੰਨ ਲਓ।
ਤਾਂ ਪੂਰੀ ਆ। ਹਾਂ, ਉਵੇਂ ਬਾਈ ਉਹ ਹਿਸਾਬ ਨਾਲ ਛੋਟੀ ਆ, ਪਰ ਵੀਰੇ ਬੱਚਾ ਹਜੇ ਬਰਾੜ ਸਾਹਿਬ ਜੀ, ਇਹਨੇ ਹਾਈਟ ਕਰਨੀ ਹੈ, ਦੋਂਦੀ ਚੌਗੀ ਛਿੱਗੀ ਹੋਣੀ, ਜਵਾਨ ਹੋਣੀ, ਕਿੱਥੇ ਜਾਊਗੀ ਤੁਸੀਂ ਆਪ ਹੀ ਦੱਸ ਦਿਓ ਵੀਰੇ।
ਹੂੰ। ਪਰ ਹਜੇ ਬੱਚਾ ਕਰੂਗਾ ਬਾਈ ਹਜੇ। ਹਜੇ ਹਾਈਟ ਬਹੁਤ ਕਰਨੀ ਆ।
ਠੀਕ ਹੈ ਜੀ। ਤੇ ਜਿਹੜੀ ਹੁਣ ਮੈਂ ਤੁਹਾਨੂੰ ਮੁੱਲ ਵਾਲੀ ਗੱਲ ਦੱਸਤੀ ਆ ਵੀ ਮੁੱਲ ਇਹਦਾ ਕਰਾਉਣ ਨੂੰ ਬਾਈ 80 85 ਕਰਾ ਲਓ, 65,000 ਰੁਪਈਆ ਲੈਣਾ।
ਹੂੰ ਹੂੰ ਹੂੰ। ਇਹਦਾ।
ਹਾਂ, ਤਾਂ ਮੇਰਾ ਵੀਰ ਕੋਈ ਐਵੇਂ ਨਾ ਕਵੇ ਕੋਈ 62 ਵਾਲਾ ਤੇ 63 ਵਾਲਾ ਤਾਂ ਆਪਾਂ ਨੂੰ ਮੇਰਾ ਵੀਰ ਨਾ ਹੀ ਕਵੇ ਯਾਰ।
ਠੀਕ। ਹੂੰ ਹੂੰ।
ਠੀਕ ਆ ਬਰਾੜ ਸਾਹਿਬ ਜੀ।
ਠੀਕ ਆ।
ਪਰ ਚੀਜ਼ ਆ ਵੀਰੇ, ਕੋਈ ਇਹ ਨਹੀਂ ਗੱਲ, ਕੋਈ ਕਹਿਣ ਵਾਲੀ ਗੱਲ ਨਹੀਂ ਬਰਾੜਾ ਜੀ, ਤੁਸੀਂ ਵੀ ਡੇਲੀ ਵੀਡੀਓ ਪਾਉਣੇ ਵੀਰੇ।
ਹੂੰ ਹੂੰ
ਠੀਕ ਆ ਨਾ। 65,000 ਰੁਪਈਆ ਬਰਾੜ ਜੀ ਲੈਣਾ ਵਾ, ਗੱਲ ਕਹਿਣ ਦੀ ਨਹੀਂ।
ਹੂੰ।
ਠੀਕ ਹੈ ਜੀ।
ਨਗੀਨਾ ਹੀ ਆ।
ਨਗੀਨਾ ਵੀਰੇ, ਦੋ ਘੜੀਆਂ ਹੁਣ ਤੂੰ ਆਪ ਹੀ ਦੱਸ ਦੇ ਇਹ ਤੇ ਆਪਾਂ ਕਿੰਨਾ ਟਾਈਮ ਲਾਤਾ, ਜੇ ਚੀਜ਼ ਚੰਗੀ ਤੂੰ ਵੀ ਪੈਰ ਗੱਡ ਗਿਆ।
ਹੂੰ। ਜਿਹੜਾ ਬੰਦਾ ਆਊਗਾ ਕੇਰਾਂ ਲੈਣੀ ਭਲਾ ਦੂਜੀ ਹੋਵੇ ਤੇ ਖੜੂਗਾ ਕੇ।
ਹਾਂ ਬਸ ਗੱਲ ਉਹ ਆਈ।
ਹੂੰ। ਠੀਕ ਹੈ, ਚਲੋ ਜਾਇਜ਼ ਡਿਮਾਂਡ ਆ ਬਰੀਡ ਦੇ ਹਿਸਾਬ ਨਾਲ।
ਹੂੰ ਹੂੰ ਹਾਂਜੀ।
2 ਨੰਬਰ ਵੀਰੇ ਨਗ, ਇਹਦਾ ਸੂਆ ਕਿੰਨਵਾਂ?
ਇਹ ਵੀਰੇ ਪਹਿਲਣ ਆ, ਪਲੂਣ ਆ ਵੈੜੇ ਵੀ, ਦੰਦੋਂ ਇਹ ਚੌਗੀ ਆ ਜੀ।
ਦੰਦੋ ਜੀ? ਹਾਈਟ ਇਹਦੀ ਠੀਕ ਠਾਕ ਜੇ ਆ,
ਹਾਂ ਨਾਰਮਲ ਆ, ਠੀਕ ਹੈ ਜੀ, ਇਹਨੂੰ ਨਾਰਮਲ ਆਪਾਂ ਕਹਿ ਸਕਦੇ।
ਚਾਹੇ ਛੋਟੀ ਮੰਨ ਲੈ ਚਾਹੇ ਨਾਰਮਲ ਮੰਨ ਲੈ। ਠੀਕ ਆ।
ਹਾਂ, ਜੋ ਮਰਜ਼ੀ ਮੰਨ ਲੈ ਵੀਰੇ ਇਹਨੂੰ।
ਕਦੋਂ ਸੂਈ ਹੈ ਜੀ ਇਹ?
ਵੀਰੇ ਅੱਜ ਇਹਨੂੰ ਚੌਥਾ ਦਿਨ ਆ ਸੂਈ ਨੂੰ, ਨਾੜੂਆ ਨਾਲ ਆ, ਮਗਰ ਵੱਛੀ ਵੀਰੇ ਬਹੁਤ ਚੰਗੀ ਵੱਛੀ ਵੱਛੀ ਬਰਾੜਾ, ਗੱਲ ਕਹਿਣ ਦੀ ਥੋੜੀ ਆ ਯਾਰ, ਆ ਵਿਖਾ।
ਅੱਛਾ, ਵੱਛੀ ਆ ਮਗਰ ਹੈ। ਠੀਕ ਆ। ਮਗਰ ਬੱਚਾ, ਵੱਛੀ ਆ।
ਠੀਕ ਹੈ ਨਾ, ਅੱਜ ਨਾੜੂਆ ਨਾਲ ਆ ਵੀਰੇ।
ਹੂੰ।
ਠੀਕ ਹੈ ਜੀ।
ਠੀਕ ਆ।
ਹਾਂਜੀ ਹਾਂਜੀ,
ਕੁਆਲਿਟੀ ਪੂਰੀ ਚੰਗੀ ਆ ਹਨਾ।
ਬਹੁਤ ਚੰਗੀ ਆ, ਠੰਡੀ ਠੁੰਡੀ ਪੂਰੀ ਬਰਾੜ, ਇਹ ਨਹੀਂ ਗੱਲ ਕੋਈ।
ਹੂੰ।
ਲੈ ਠੀਕ ਹੈ ਜੀ।
ਠੀਕ ਆ।
ਲੈ ਹਾਂ, ਜਿਵੇਂ ਮਰਜੀ।
ਠੰਡੀ ਮਿੱਠੀ ਜਿਵੇਂ ਕੋਈ ਮਰਜ਼ੀ ਬੈਠਾ ਰਹੇ।
ਪ੍ਰਿੰਟ ਬਰੂੰਡਾ ਇਹ ਵੀ ਬਸ ਮੰਨ ਕੇ ਚਲੋ ਸਾਂਭ ਇਹਦੀ ਵੀ ਨਹੀਂ ਕਿਸੇ ਨੇ ਕੀਤੀ, ਸਾਂਭੀ ਨਹੀਂ ਕਿਸੇ ਨੇ ਵੀਰੇ।
ਹੂੰ ਹੂੰ। ਸਾਂਭੀ ਇਹ ਵੀ ਨਹੀਂ। ਕਿੰਨਾ ਕੁ ਨੈਟ ਦੁੱਧ ਆ ਜੀ?
ਹਾਂਜੀ,
ਕਿੰਨਾ ਕੁ ਨੈਟ ਦੁੱਧ ਆ ਜੀ?
ਦੁੱਧ ਦੇ ਥੱਲੇ ਬੌਲਾ ਹੋਊਗਾ ਜੀ, ਮੰਨ ਕੇ ਚਲੋ ਆਪਾਂ 9 ਕਿਲੋ ਚੋ ਕੇ ਲਿਆਏ ਆ ਤੇ ਪਰ ਆਪਾਂ 8 ਦੀ ਗਾਰੰਟੀ ਦੇਵਾਂਗੇ, 8 ਜੋਖ ਕੇ ਦੇਵਾਂਗੇ ਤੇ ਦੇ ਵੀ ਵੱਛੀਆਂ ਵਾਲੇ ਭਾ ਦੇਣੀ ਆ।
ਹੂੰ। 8 ਜੋਕ ਕੇ ਲੈ ਜੇ। ਕਿੰਨੇ ਰੁਪਈਏ?
ਮੁੱਲ 40,000 ਰੁਪਈਆ, ਜਿਹੜਾ ਲੈਣਾ 36,500 ਰੁਪਈਆ ਲੈਣਾ।
ਹੂੰ। ਇਹਦਾ?
ਹਾਂ, ਕੋਈ ਦੇ ਕੇ ਦਿਖਾ ਦੇਵੇ।
ਠੀਕ ਆ।
ਠੀਕ ਹੈ ਜੀ।
ਹੂੰ।
ਹਾਂ, 36.5 ਦੀ ਦੇਣੀ ਆ।
36.5 ਦੀ।
ਹਾਂ, ਤੇ ਕੋਈ 35 ਵਾਲਾ ਤਾਂ ਫੋਨ ਨਾ ਲਾਵੇ। ਠੀਕ ਆ ਵੀਰੇ, ਉਹੀ ਗਿਣਾਏ ਆ ਤੇ ਮਗਰ ਵੱਛੀ ਆ।
ਠੀਕ ਆ। ਜਿਹੜੇ ਲੈਣੇ ਆ ਉਹੀ ਦੱਸਣੇ ਆ। ਮਗਰ ਬੱਚਾ ਫੀਮੇਲ ਕਾਫ।
ਹਾਂ ਵੱਛੀ, ਥਣ ਥੁਣ ਦਿਖਾ ਵੱਛੀ ਦਾ ਵੀਰੇ, ਥਣ ਥੁਣ ਦਿਖਾ ਕਿੰਨਾ ਚੰਗਾ।
ਹੂੰ। ਠੀਕ ਆ।
ਬਸ ਸਾਂਭ ਲਓ, ਥੋੜੀ ਜਿਹੀ ਗਈ ਵੀ ਆ ਤੇ ਮਾਪਾਂ ਨੂੰ ਰੋਜ਼ ਹੀ ਆਈਦਾ, ਆਪਾਂ ਉਹ ਹਿਸਾਬ ਨਾਲ ਤੁਹਾਨੂੰ ਬਰਾੜ ਸਾਹਿਬ ਜੀ ਦੱਸਤਾ।
ਹੂੰ। ਬਾਈ।
ਠੀਕ ਹੈ ਜੀ।
ਹੂੰ, ਠੀਕ ਆ।
ਹਾਂਜੀ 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 ਹਾਂਜੀ,
ਬਾਕੀ ਨੰਬਰ ਸਕਰੀਨ ਤੇ ਲਗਾਤਾਰ ਚੱਲੂਗਾ ਜੀ।
ਠੀਕ ਹੈ।
ਧੰਨਵਾਦ।